ਸਤਿ ਸ਼੍ਰੀ ਅਕਾਲ ਜੀ, Bhua di rasoi blog ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਟਿੱਕੀ ਤੇ ਉਹਦੇ ਵਿੱਚ ਆਪਾਂ ਕੀ ਪਾਵਾਂਗੇ? ਦਾਲ ਪਾਵਾਂਗੇ। ਚਨਾ ਦਾਲ ਦੀ ਫਿਲਿੰਗ ਕਰਕੇ ਆਪਾਂ ਆਲੂ ਵਾਲੀ ਟਿੱਕੀ ਬਣਾਵਾਂਗੇ, ਜੋ ਕਿ ਬੜੀ ਕਰੰਚੀ ਬਣਦੀ ਆ। ਆਪਾਂ ਆਲੂ ਲਿੱਤੇ ਹੈ, ਆਲੂ ਆਪਾਂ ਨੇ ਚੰਗੀ ਤਰ੍ਹਾਂ ਧੋ ਲਏ ਆ। ਇੱਕ ਆਪਾਂ ਨੇ ਚਨਾ ਦਾਲ ਲਿੱਤੀ ਆ, ਜੋ ਕਿ ਆਪਾਂ ਨੇ 4 ਘੰਟੇ ਪਹਿਲਾਂ ਭਿਓ ਕੇ ਰੱਖੀ ਸੀ। ਹੁਣ ਆਪਾਂ ਇਹਨੂੰ ਕੁੱਕਰ ਵਿੱਚ ਸੀਟੀ ਦਵਾਵਾਂਗੇ, ਦੋ ਸੀਟੀਆਂ ਲਗਵਾਉਣੀਆਂ ਆਪਾਂ ਨੇ। ਥੋੜਾ ਪਾਣੀ ਪਾ ਕੇ ਕੁੱਕਰ ਵਿੱਚ ਪਹਿਲਾਂ ਆਲੂ ਪਾ ਲਵਾਂਗੇ। ਤੇ ਆਪਾਂ ਚਨਾ ਦਾਲ ਦੀ ਕਟੋਰੀ ਵੀ ਵਿੱਚ ਹੀ ਆਪਾਂ ਰੱਖਾਂਗੇ, ਤਾਂ ਕਿ ਆਪਣਾ ਟਾਈਮ ਵੀ ਬਚ ਜੇ ਤੇ ਦੋਨੋਂ ਕੰਮ ਆਪਣੇ ਨਾਲ ਦੀ ਨਾਲ ਹੋ ਜਾਣ। ਆਲੂ ਦੇ ਵਿੱਚ ਆਪਾਂ ਨੇ 1 ਚਮਚ ਨਮਕ ਪਾਣਾ ਹੈ। ਐਵੇਂ ਹੀ ਆਪਾਂ ਨੇ ਦਾਲ ਵਿੱਚ 1 ਚਮਚ ਨਮਕ ਤੇ ਥੋੜੀ ਜਿਹੀ ਹਲਦੀ ਪਾਣੀ ਆ। ਕੁੱਕਰ ਵਿੱਚ ਐਵੇਂ ਹੀ ਆਪਾਂ ਆਲੂ ਤੇ ਦਾਲ ਦੋਨੇ ਹੀ ਇਕੱਠੇ ਉਬਾਲ ਲਵਾਂਗੇ, ਤਾਂ ਕਿ ਆਪਣਾ ਟਾਈਮ ਬਚਤ ਹੋ ਜਾਵੇ। ਦੋ ਸੀਟੀਆਂ ਆਪਾਂ ਲਗਵਾਵਾਂਗੇ। 4 ਤੋਂ 5 ਮਿੰਟ ਆਪਾਂ ਸਿਮ ਗੈਸ ਤੇ ਕਰਕੇ ਆਪਾਂ ਨੇ ਧਰ ਦਿੱਤੀ। ਹੁਣ ਆਪਾਂ ਕੁੱਕਰ ਖੋਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਆਪਣੀ ਦਾਲ ਤੇ ਆਲੂ ਦੋਨੋਂ ਹੀ ਉਬਲ ਕੇ ਤਿਆਰ ਹੋ ਗਏ ਹਨ। ਹੁਣ ਆਪਾਂ ਉਬਲੀ ਹੋਈ ਦਾਲ ਨੂੰ ਪੁਣ ਲਵਾਂਗੇ, ਤਾਂ ਕਿ ਜਿਹੜਾ ਪਾਣੀ ਹੋਵੇਗਾ ਉਹ ਐਕਸਟਰਾ ਨਿਕਲ ਜਾਏਗਾ। ਦਾਲ ਆਪਾਂ ਨੇ ਠੰਡੀ ਹੋਣ ਲਈ ਰੱਖ ਦਿੱਤੀ ਹੈ ਤੇ ਆਲੂ ਵੀ ਕੱਢ ਲਏ ਆ, ਉਹ ਵੀ ਜਦੋਂ ਠੰਡੇ ਹੋ ਜਾਣਗੇ ਆਪਾਂ ਛਿੱਲ ਕੇ ਮੈਸ਼ ਕਰ ਲਵਾਂਗੇ ਉਹਨੂੰ। ਆਲੂ ਸਾਡੇ ਠੰਡੇ ਹੋ ਗਏ ਆ ਤੇ ਹੁਣ ਆਪਾਂ ਆਲੂ ਛਿੱਲਾਂਗੇ। ਦੇਖੋ ਕਿੰਨੀ ਆਸਾਨੀ ਨਾਲ ਆਲੂ ਛਿੱਲੇ ਜਾ ਰਹੇ ਆ, ਕਿਉਂਕਿ ਆਪਾਂ ਨਮਕ ਪਾਇਆ ਸੀ ਜਦੋਂ ਆਪਾਂ ਉਬਾਲੇ ਸੀ ਆਲੂ, ਤਾਂ ਕਿ ਉਹ ਆਸਾਨੀ ਨਾਲ ਨਿਕਲ ਜਾਵੇ ਛਿੱਲਕ। ਆਲੂ ਸਾਡੇ ਛਿੱਲੇ ਗਏ ਆ। ਹੁਣ ਆਪਾਂ ਇਹਨਾਂ ਨੂੰ ਅੱਛੀ ਤਰੀਕੇ ਨਾਲ ਮੈਸ਼ ਕਰ ਲਵਾਂਗੇ, ਕੋਈ ਵੀ ਵਿੱਚ ਗੱਠ ਨਹੀਂ ਰਹਿਣੀ ਚਾਹੀਦੀ। ਇਹਨੂੰ ਪੂਰਾ ਆਰਾਮ ਨਾਲ ਅੱਛੀ ਤਰੀਕੇ ਨਾਲ ਆਪਾਂ ਨੇ ਮੈਸ਼ ਕਰ ਲੈਣਾ ਹੈ। ਹੁਣ ਆਪਾਂ ਕੁਝ ਮਸਾਲੇ ਲਵਾਂਗੇ: ਜੀਰਾ ਪਾਊਡਰ, ਸੌਂਫ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ, ਕਾਲੀ ਮਿਰਚ ਤੇ ਲਾਲ ਮਿਰਚ। ਇਹ ਸਾਰੇ ਮਸਾਲਿਆਂ ਨੂੰ ਆਪਾਂ ਜਿਹੜੀ ਆਪਾਂ ਦਾਲ ਠੰਡੀ ਹੋ ਗਈ ਆਪਣੀ ਹੁਣ, ਉਹਦੇ ਵਿੱਚ ਪਾਵਾਂਗੇ।
ਤੇ ਨਾਲ ਹੀ ਆਪਾਂ ਪਾਵਾਂਗੇ ਅਦਰਕ, ਦੋ ਹਰੀ ਮਿਰਚ ਸਵਾਦ ਅਨੁਸਾਰ, ਤੇ ਨਾਲ ਹੀ ਪਾਵਾਂਗੇ ਧਨੀਆ। 2 ਚਮਚ ਨਿੰਬੂ ਦੇ ਰਸ ਦੇ ਪਾਵਾਂਗੇ। ਜੇ ਆਪਣੇ ਕੋਲ ਨਿੰਬੂ ਦਾ ਰਸ ਨਹੀਂ ਆ ਤਾਂ ਤੁਸੀਂ ਅੰਬਚੂਰ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਹੋ ਜੇਕਰ ਤੁਹਾਡੇ ਕੋਲ ਅਵੇਲੇਬਲ ਹੈ। ਹੁਣ ਇਹਨੂੰ ਆਪਾਂ ਨੇ ਅੱਛੀ ਤਰ੍ਹਾਂ ਮੈਸ਼ ਕਰ ਲੈਣਾ, ਇਕੱਠਾ ਕਰ ਲੈਣਾ ਸਾਰਾ ਮਸਾਲਾ। ਇੱਕ ਬਾਉਲ ਅਸੀਂ ਚੌਲਾਂ ਦਾ ਆਟਾ ਲਿਆ ਹੈ। ਅਗਰ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਹੈ ਤਾਂ ਤੁਸੀਂ ਅਰਾਰੋਟ ਵੀ ਲੈ ਸਕਦੇ ਹੋ ਜਾਂ ਫਿਰ ਪੋਹੇ ਦਾ ਆਟਾ ਵੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਚੌਲਾਂ ਦਾ ਆਟਾ ਜਿਹੜਾ ਹੈਗਾ ਉਹ ਆਪਾਂ ਆਲੂਆਂ ਦੇ ਵਿੱਚ ਪਾਵਾਂਗੇ 6 ਚਮਚ। ਤੇ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਆਲੂ ਤੇ ਚੌਲਾਂ ਦੇ ਆਟੇ ਦਾ ਆਪਾਂ ਨੇ ਜਿਹੜਾ ਡੋ ਤਿਆਰ ਕੀਤਾ ਸੀ, ਉਹ ਆਪਣਾ ਤਿਆਰ ਹੋ ਗਿਆ, ਬਿਲਕੁਲ ਇਹ ਰੈਡੀ ਹੈ। ਦੇਖੋ, ਆਪਣੇ ਹੱਥਾਂ ਨੂੰ ਬਿਲਕੁਲ ਨਹੀਂ ਚਿਪਕ ਰਿਹਾ, ਮਤਲਬ ਕਿ ਇਹ ਤਿਆਰ ਹੈ ਪੂਰਾ ਹੁਣ ਬਣਾਉਣ ਦੇ ਲਈ। ਹੱਥਾਂ ਨੂੰ ਆਪਾਂ ਨੇ ਆਇਲ ਲਾ ਕੇ ਇਹਦੀਆਂ ਬਾਲਸ ਬਣਾਉਣੀਆਂ ਹੈ। ਬਾਲ ਸਾਡੀਆਂ ਬਣ ਕੇ ਤਿਆਰ ਹੋ ਗਈਆਂ ਤੇ ਜਦੋਂ ਆਪਣੀ ਬਾਲਸ ਬਣ ਗਈਆਂ ਤੇ ਆਪਾਂ ਨੇ ਇਦਾਂ ਬਾਲਸ ਆ ਨਾ ਦੀਵੇ ਵਾਂਗੂ ਬਣਾ ਲੈਣਾ, ਵਿੱਚੋਂ ਖਾਲੀ ਤੇ ਆਲੇ ਦੁਆਲੇ ਤੋਂ, ਤੇ ਵਿੱਚ ਆਪਾਂ ਸਟਫਿੰਗ ਭਰਾਂਗੇ ਦਾਲ ਵਾਲੀ। ਸਟਫਿੰਗ ਭਰ ਕੇ ਆਪਾਂ ਨੇ ਉਹਨੂੰ ਪੂਰਾ ਰਾਉਂਡ ਕਰ ਦੇਣਾ। ਸਟਫਿੰਗ ਕਰਨ ਤੋਂ ਬਾਅਦ ਆਪਾਂ ਨਾ ਜਿਹੜੀ ਸਟਫਿੰਗ ਕੀਤੀ ਆ, ਉਹਨੂੰ ਕੌਰਨਫਲਾਰ ਦੀ ਕੋਟਿੰਗ ਕਰ ਦਾਂਗੇ। ਕੌਰਨਫਲਾਰ ਦੀ ਸਟਫਿੰਗ ਆਪਾਂ ਇਸ ਲਈ ਕੀਤੀ ਆ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਣੇ ਕੋਲ ਨਾਨ ਸਟਿਕੀ ਤਵਾ ਜਾਂ ਕੜਾਹੀ ਨਹੀਂ ਹੁੰਦੀ ਹੈਗੀ, ਤਾਂ ਫਿਰ ਇਹ ਆਪਾਂ ਨਾਰਮਲ ਉਹਦੇ ਤੇ ਕਰ ਸਕਦੇ ਹਾਂ ਤਵੇ ਤੇ, ਤਾਂ ਚਿਪਕੂਗੀ ਨਹੀਂ ਨਾਲ ਤੁਹਾਡੀ। ਤਵੇ ਤੇ ਆਪਾਂ ਨੇ ਥੋੜਾ ਜਿਹਾ ਤੇਲ ਪਾ ਕੇ ਗਰਮ ਕਰ ਲਿਆ ਹੈ ਤੇ ਉਹਦੇ ਵਿੱਚ ਆਪਾਂ ਟਿੱਕੀਆਂ ਰੱਖ ਦਾਂਗੇ ਜਿਹੜੀ ਆਪਾਂ ਨੇ ਬਣਾਈ ਆ। ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਬਣਾ ਸਕਦੇ ਹੋ, ਡੀਪ ਫਰਾਈ ਵੀ ਕਰ ਸਕਦੇ ਹੋ।
ਟਿੱਕੀ ਆਪਣੀ ਰੈਡੀ ਹੋ ਗਈ ਹੈ, ਗੋਲਡਨ ਫਰਾਈ ਜੀ ਹੋ ਗਈ ਹੈ। ਟਿੱਕੀ ਆਪਣੀ ਰੈਡੀ ਹੋ ਗਈ ਹੈ। ਦੇਖੋ, ਟਿੱਕੀ ਆਪਣੀ ਬਣ ਕੇ ਤਿਆਰ ਆ, ਬਿਲਕੁਲ ਕਰੰਚੀ ਕਰੰਚੀ। ਪ੍ਰੋਪਰ ਆਪਣੀ ਸਟਫਿੰਗ ਭਰੀ ਗਈ ਹੈ। ਦੇਖੋ, ਆਪਾਂ ਕੱਟ ਕੇ ਵੀ ਦਿਖਾ ਰਹੇ ਹਾਂ, ਸਟਫਿੰਗ ਆਪਣੀ ਪੂਰੀ ਪ੍ਰੋਪਰ ਭਰੀ ਗਈ ਹੈ। ਤੇ ਹੁਣ ਆਪਾਂ ਉੱਪਰ ਪਾਵਾਂਗੇ ਹਰੀ ਸੌਸ। ਰੈੱਡ ਸੌਸ, ਇਹ ਵੀ ਆਪਾਂ ਘਰੇ ਹੀ ਤਿਆਰ ਕੀਤੀ ਹੈ। ਛੇਤੀ ਹੀ ਆਪਾਂ ਇਹਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਥੋੜਾ ਦਹੀਂ ਪਾਵਾਂਗੇ। ਗਾਰਨਿਸ਼ ਕਰਨ ਲਈ ਪਿਆਜ਼, ਖੀਰਾ, ਥੋੜੇ ਜਿਹੇ ਅਨਾਰ ਦੇ ਦਾਣੇ। ਛੋਲਿਆਂ ਦੀ ਦਾਲ ਦੀ ਕਰੰਚੀ ਤੇ ਕ੍ਰਿਸਪੀ ਚਟਪਟੀ ਤੇ ਨਾਲ ਆਲੂ ਦੀ ਟਿੱਕੀ ਬਣ ਕੇ ਤਿਆਰ ਹੈ। ਤੁਸੀਂ ਵੀ ਟਰਾਈ ਕਰਕੇ ਦੇਖਿਓ ਘਰੇ, ਬਹੁਤ ਹੀ ਵਧੀਆ ਬਣਦੀ ਆ। ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ।